ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਵੀਡੀਓ ਲੈ ਕੇ ਆਵਾਂਗੇ। ਸਭ ਤੋਂ ਪਹਿਲਾਂ ਆਪਾਂ ਜਾਣਾ ਪਲੇ ਸਟੋਰ 'ਚ। ਪਲੇ ਸਟੋਰ 'ਚ ਆਪਾਂ ਭਰਨਾ ਪਿਕਸਲ ਲੈਬ, ਜੋ ਕਿ ਇੱਕ ਐਪ ਹੈ। ਉਹ ਆਪਾਂ ਪਲੇ ਸਟੋਰ ਤੋਂ ਜਾ ਕੇ ਡਾਊਨਲੋਡ ਕਰ ਲੈਣੀ ਹੈ, ਜਾਂ ਦੂਜੇ ਨੰਬਰ 'ਤੇ ਨੀਲੇ ਕਲਰ ਦੀ। ਠੀਕ ਹੈ ਜੀ। ਇਹ ਆਪਣੇ ਕੋਲੇ ਪਹਿਲਾਂ ਤੋਂ ਇੰਸਟਾਲ ਸੀ, ਇਸ ਲਈ ਤੁਹਾਨੂੰ ਦਿਖਾਉਣ ਵਾਸਤੇ ਪਹਿਲਾਂ ਵੀ ਆਪਾਂ ਸਰਚ ਕੀਤੀ ਸੀ। ਫਿਰ ਆਪਾਂ ਸਰਚ ਕਰਨਾ ਜੀ ਫੋਟੋ ਰੂਮ। ਫੋਟੋ ਰੂਮ ਜਿਹੜਾ ਆਪਾਂ ਡਾਊਨਲੋਡ ਕਰਨਾ, ਤੁਹਾਨੂੰ ਦਿਖਾ ਰਹੇ ਹਾਂ। ਦੂਜੇ ਨੰਬਰ ਤੇ ਹੈ ਜੋ ਫੋਟੋ ਰੂਮ, ਜਿਹਦੇ ਤੇ ਕਲਿੱਕ ਹੋਇਆ, ਉਹ ਆਪਣੇ ਕੋਲੇ ਪਹਿਲਾਂ ਤੋਂ ਮੌਜੂਦ ਆ, ਕਿਉਂਕਿ ਆਪਾਂ ਪਹਿਲਾਂ ਤੇ ਡਾਊਨਲੋਡ ਕਰਕੇ ਰੱਖੇ ਆ ਐਪਲੀਕੇਸ਼ਨਾਂ। ਸੋ ਅੱਜ ਤੁਹਾਨੂੰ ਹੁਣ ਸਾਰਾ ਕੁਝ ਬੰਦ ਕਰਕੇ ਆਪਾਂ ਚੱਲਦੇ ਹਾਂ ਸੋ ਐਪ 'ਚ। ਐਪ 'ਚ ਆਪਾਂ ਸਾਰਿਆਂ ਤੋਂ ਪਹਿਲਾਂ ਓਪਨ ਕਰਾਂਗੇ ਜੀ ਫੋਟੋ ਰੂਮ। ਤੁਸੀਂ ਨਿਸ਼ਾਨੀ ਦੇਖ ਸਕਦੇ ਹੋ। ਫੋਟੋ ਰੂਮ ਓਪਨ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਜਾਵਾਂਗੇ ਜੀ, ਗੈਲਰੀ 'ਚੋਂ ਫੋਟੋ ਲਵਾਂਗੇ ਇੱਕ, ਕੋਈ ਵੀ ਫੋਟੋ। ਫੋਟੋ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਪਾਂ ਫੋਟੋ ਸਿਲੈਕਟ ਕਰਨ ਲੱਗੇ ਹਾਂ। ਕੋਈ ਵੀ ਫੋਟੋ ਤੁਸੀਂ ਲੈ ਲੈਣੀ ਹੈ। ਫਿਰ ਇਹ ਫੋਟੋ ਸਕੈਨ ਹੋਊਗੀ। ਸਕੈਨ ਹੋਣ ਤੋਂ ਬਾਅਦ ਤੁਸੀਂ ਟਰਾਂਸਪੇਰੈਂਟ ਜੋ ਬੈਕਗਰਾਉਂਡ ਆ, ਉਹਦੇ 'ਤੇ ਕਲਿੱਕ ਕਰਨਾ, ਜਿਹਦੇ 'ਤੇ ਤੁਸੀਂ ਨਿਸ਼ਾਨੀ ਦੇਖ ਰਹੇ ਹੋ। ਉਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਐਕਸਪੋਰਟ 'ਤੇ ਕਲਿੱਕ ਕਰਨਾ। ਤੁਸੀਂ ਐਕਸਪੋਰਟ 'ਤੇ ਕਲਿੱਕ ਕਰੋਗੇ ਜਦੋਂ, ਨਿਸ਼ਾਨੀ ਦੇਖ ਲਓ, ਫਿਰ ਨੀਚੇ ਲੇਟਰ ਵਾਲੇ 'ਤੇ ਕਰ ਦੇਣਾ। ਉਸ ਤੋਂ ਬਾਅਦ save to gallery. Save to gallery 'ਤੇ ਕਲਿੱਕ ਕਰੋਗੇ, ਤੁਹਾਨੂੰ ਠੀਕ ਦਾ ਨਿਸ਼ਾਨ ਦਿਸ ਜਾਏਗਾ। ਹੁਣ ਇਹ ਜੋ ਬੈਕਗਰਾਉਂਡ ਤੋਂ ਬਿਨਾਂ ਤੁਹਾਡੀ ਫੋਟੋ ਗੈਲਰੀ ਦੇ ਵਿੱਚ ਸੇਵ ਹੋ ਗਈ। ਉਸ ਤੋਂ ਬਾਅਦ ਆਪਾਂ ਜਾਣਾ ਪਿਕਸਲ ਲੈਬ 'ਚ। ਇੱਥੇ ਆਪਣੀ ਪਹਿਲਾਂ ਦੀ ਫੋਟੋ ਜੋ ਐਡਿਟ ਕੀਤੀ ਹੋਈ ਪਈ ਆ। ਪਹਿਲਾਂ ਆਪਾਂ ਇਸ ਨੂੰ ਫੋਟੋਆਂ ਨੂੰ ਇਹਦੇ ਵਿੱਚੋਂ ਕਰਾਂਗੇ ਡਿਲੀਟ ਜੀ। ਫਿਰ ਹੁਣ ਤੁਹਾਨੂੰ ਦੱਸਾਂਗੇ ਇੱਥੋਂ ਤੁਸੀਂ ਕਿੱਦਾਂ ਦੇ ਵੀ ਜੋ ਹੈਗਾ ਫੌਂਟ ਜੋ ਲਾਉਣੇ ਆ ਤੁਸੀਂ, ਜਿੱਦਾਂ ਦੀ ਤੁਸੀਂ ਫੋਟੋ ਬਣਾਉਣੀ ਆ, ਉਸ ਨੂੰ ਤੁਸੀਂ ਸਿਲੈਕਟ ਕਰ ਲਿਓ ਜੀ। ਜਿਵੇਂ ਤੁਹਾਨੂੰ ਮੈਂ ਦਿਖਾ ਰਿਹਾ, ਵੱਖੋ ਵੱਖਰੇ ਸਟਾਈਲ ਆ ਫੌਂਟ ਦੇ, ਇੱਥੋਂ ਤੁਸੀਂ ਫੌਂਟ ਐਡ ਕਰ ਸਕਦੇ ਆ। ਨਵਾਂ ਜੋ ਵੀ ਕੁਛ ਤੁਸੀਂ ਲਿਖਣਾ, ਜਿਵੇਂ YouTube ਚਲਾਉਣੇ ਆ ਤਾਂ YouTube ਦਾ ਤੁਸੀਂ ਥੰਬਨੇਲ ਬਣਾਉਣਾ, ਉਹ ਲਿਖ ਸਕਦੇ ਆ, ਉਹਦੀ ਐਡੀਟਿੰਗ ਕਰ ਸਕਦੇ ਆ ਇੱਥੋਂ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਆਪਸ਼ਨਾਂ, ਸਾਰੀਆਂ ਦੱਸਾਂਗੇ ਤਾਂ ਸਾਨੂੰ ਟਾਈਮ ਬਹੁਤ ਲੱਗ ਜੂਗਾ। ਪਹਿਲਾਂ ਹੀ ਵੀਡੀਓ ਇਹ ਬਹੁਤ ਲੰਮੀ ਬਣ ਚੁੱਕੀ ਹੈ। ਸੋ ਅੱਗੇ ਆਪਾਂ ਆਵਾਂਗੇ, ਵਿਚਾਲੇ ਜੋ ਹੈਗਾ ਸਟਿੱਕਰ ਲਾ ਸਕਦੇ ਹਾਂ ਇੱਥੋਂ ਜੀ। ਕੋਈ ਵੀ ਸਟਿੱਕਰ ਲਾਉਣਾ, ਵਿੱਚ ਸਟਿੱਕਰ ਦੇ ਕੁਛ ਲਿਖਣਾ, ਇਮੋਜੀ ਲਾਉਣਾ, ਠੀਕ ਹੈ ਜੀ, ਤੇ ਤੁਸੀਂ ਉਹ ਲਾ ਸਕਦੇ ਆ। ਅੱਗੇ ਆਪਾਂ ਚੌਥੇ ਨੰਬਰ ਵਾਲੀ ਸੈਟਿੰਗ ਤੇ ਗਏ ਹਾਂ ਜੀ। ਇੱਥੇ ਲਿਖਿਆ ਇਮੇਜ। ਇਮੇਜ ਤੇ ਤੁਸੀਂ ਕਲਿੱਕ ਕਰਨਾ।
ਕਲਿੱਕ ਕਰਨ ਤੋਂ ਬਾਅਦ ਸਾਹਮਣੇ ਤੁਹਾਡੇ ਇਮੇਜਿਸ ਖੁੱਲ੍ਹ ਜਾਣੀਆਂ। ਇਹਦੇ ਵਿੱਚੋਂ ਕੋਈ ਵੀ ਬੈਕਗਰਾਉਂਡ ਤੁਸੀਂ ਸਿਲੈਕਟ ਕਰ ਸਕਦੇ ਹੋ। ਬੈਕਗਰਾਉਂਡ ਸਿਲੈਕਟ ਕਰਨ ਤੋਂ ਬਾਅਦ ਤੁਸੀਂ, ਠੀਕ ਹੈ ਜੀ, ਉਹਨੂੰ ਜੋ ਤੁਸੀਂ ਫੌਂਟ ਲਾਇਆ ਸੀ, ਉਸ ਨੂੰ ਤੁਸੀਂ ਡਿਲੀਟ ਕਰ ਦੇਣਾ। ਇਹ ਸਾਰਾ ਸਾਫ਼ ਹੋ ਜਾਊਗਾ। ਸਾਫ਼ ਹੋਣ ਤੋਂ ਬਾਅਦ ਤੁਸੀਂ ਗੈਲਰੀ 'ਚ ਉੱਪਰ ਜਾ ਕੇ ਸੈਟਿੰਗ 'ਚ ਪਲੱਸ ਵਾਲੇ ਬਟਨ ਤੇ, ਪਲੱਸ ਵਾਲੇ ਬਟਨ ਤੋਂ ਬਾਅਦ ਗੈਲਰੀ 'ਚ ਜਾਣਾ। ਗੈਲਰੀ 'ਚੋਂ ਜਿਹੜੀ ਫੋਟੋ ਦਾ ਆਪਾਂ ਬੈਕਗਰਾਉਂਡ ਰਿਮੂਵ ਕੀਤਾ ਸੀ, ਯਾਨੀ ਕਿ ਟਰਾਂਸਪੇਰੈਂਟ ਉਹਦੇ ਤੇ ਕਰਕੇ ਆਪਾਂ ਕਲਿੱਕ ਕੀਤਾ ਸੀ, ਤਾਂ ਉਹ ਤੁਸੀਂ ਫੋਟੋ ਸਿਲੈਕਟ ਕਰ ਲੈਣੀ ਆ। ਸਿਲੈਕਟ ਕਰਨ ਤੋਂ ਬਾਅਦ ਉਸ ਦਾ ਸਾਈਜ਼ ਕੱਟ ਕਰਨਾ ਤੁਸੀਂ। ਜੇ ਤੁਸੀਂ ਸਾਈਜ਼ ਕੱਟ ਕਰੋਗੇ ਤਾਂ ਤੁਹਾਡੀ ਫੋਟੋ ਜਿਹੜੀ ਤੁਸੀਂ ਬੈਕਗਰਾਉਂਡ ਸਿਲੈਕਟ ਕੀਤਾ ਹੋਊਗਾ, ਉੱਥੇ ਆ ਜਾਊਗੀ। ਇਹਨੂੰ ਵੱਡਾ ਕਰ ਸਕਦੇ ਹੋ ਤੁਸੀਂ, ਵੱਡਾ ਕਰਕੇ ਲਾਉਣੀ ਹੈ, ਵੱਡਾ ਕਰਕੇ ਫੋਟੋ ਨੂੰ ਲਾ ਸਕਦੇ ਹੋ। ਟੇਢੀ ਵਿੰਗੀ ਜਿੱਧਰ ਨੂੰ ਕਰਨੀ ਹੈ, ਜਿੱਦਾਂ ਵੀ ਕਰਨੀ ਹੈ, ਤੁਸੀਂ ਉਸ ਤਰੀਕੇ ਨਾਲ ਇਸ ਦੇ ਵਿੱਚ ਲਗਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਹੁਣ ਤੁਹਾਨੂੰ ਬੈਕਗਰਾਉਂਡ ਦਿਖਾਵਾਂਗੇ। ਬੈਕਗਰਾਉਂਡ ਤੁਸੀਂ ਕੋਈ ਵੀ ਚੇਂਜ ਕਰ ਸਕਦੇ ਹੋ। ਜਦੋਂ ਇੱਕ ਵਾਰੀ ਫੋਟੋ ਲਾਤੀ, ਤੁਸੀਂ ਕੋਈ ਵੀ ਬੈਕਗਰਾਉਂਡ ਜੋ ਤੁਹਾਨੂੰ ਚੰਗਾ ਲੱਗਦਾ, ਤੁਹਾਡੇ ਮਨ ਨੂੰ, ਤੁਹਾਡੇ ਦਿਲ ਨੂੰ, ਉਹ ਤੁਸੀਂ ਇਸ ਤੇ ਲਗਾ ਸਕਦੇ ਹੋ। ਠੀਕ ਹੈ ਜੀ, ਹੁਣ ਤੁਸੀਂ ਅੱਡੋ ਅੱਡੀ ਜੋ ਦੇਖ ਸਕਦੇ ਹੋ ਵੀ ਕਿੱਦਾਂ ਦੀ ਫੋਟੋ ਦੀ ਲੁੱਕ ਆਉਂਦੀ ਹੈ। ਲੁੱਕ ਦੇ ਹਿਸਾਬ ਨਾਲ ਤੁਸੀਂ ਬੈਕਗਰਾਉਂਡ ਸਿਲੈਕਟ ਕਰ ਸਕਦੇ ਹੋ ਇਹਦੇ ਵਿੱਚ, ਵੀ ਵਾਰ-ਵਾਰ ਤੁਹਾਨੂੰ ਮੱਥਾ ਮਾਰਨ ਦੀ ਜਾਂ ਫੋਟੋ ਵਾਰ-ਵਾਰ ਚੱਕਣ ਦੀ ਲੋੜ ਨਹੀਂ ਇਹਦੇ ਵਿੱਚ। ਤੁਸੀਂ ਜਦੋਂ ਮਰਜ਼ੀ ਇਸ ਦੇ ਵਿੱਚ ਸਿਲੈਕਟ ਕਰੋ। ਸਿਲੈਕਟ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀ ਲੁੱਕ ਆਉਂਦੀ ਹੈ। ਕਈ ਫੋਟੋਆਂ ਇਹਦੇ ਵਿੱਚ ਇਦਾਂ ਦੀਆਂ, ਬੈਕਗਰਾਉਂਡ ਇਦਾਂ ਦੇ ਆ ਕਿ ਲੁੱਕ ਬਹੁਤ ਜ਼ਿਆਦਾ ਘੈਂਟ ਆਉਂਦੀ ਹੈ ਉਹਦੇ 'ਚ। ਠੀਕ ਹੈ ਜੀ, ਸਾਰੇ ਬੈਕਗਰਾਉਂਡ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਇੱਕ ਬੈਕਗਰਾਉਂਡ ਸਿਲੈਕਟ ਕਰ ਲਿਆ। ਸਿਲੈਕਟ ਕਰਨ ਤੋਂ ਬਾਅਦ ਅਸੀਂ ਠੀਕ ਦੇ ਨਿਸ਼ਾਨ ਤੇ ਕਲਿੱਕ ਕੀਤਾ ਜੀ। ਠੀਕ ਦੇ ਨਿਸ਼ਾਨ ਤੇ ਕਲਿੱਕ ਕਰਨ ਤੋਂ ਬਾਅਦ ਉੱਪਰ ਜੋ ਪਲੱਸ ਵਾਲਾ ਆਈਕੋਨ ਆ, ਉਸ ਦੇ ਨਾਲ ਸੇਵ ਵਾਲਾ ਬਟਨ ਆਉਂਦਾ ਜੀ। ਸੇਵ ਵਾਲੇ ਬਟਨ ਤੇ ਤੁਸੀਂ ਕਲਿੱਕ ਕਰਨਾ, ਸੇਵ ਅਸ ਇਮੇਜ, ਇਸ ਤੇ ਤੁਸੀਂ ਕਲਿੱਕ ਕਰਨਾ। ਨਿਸ਼ਾਨੀ ਅਸੀਂ ਇਸ ਲਈ ਦਿੰਦੇ ਹਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ। ਸੇਵ ਟੂ ਗੈਲਰੀ ਤੇ ਕਰਨਾ ਜੀ। ਜਦੋਂ ਤੁਸੀਂ ਸੇਵ ਟੂ ਗੈਲਰੀ ਕਰੋਗੇ ਤਾਂ ਤੁਹਾਨੂੰ ਇੱਕ ਐਡ ਦਿਖਾਈ ਦੇਊਗੀ। ਐਡ ਨੂੰ ਕਲੋਜ਼ ਕਰ ਦਿਓ ਜੀ ਤੇ ਫੋਟੋ ਤੁਹਾਡੀ ਸਾਹਮਣੇ ਦਿਸੂਗੀ। ਹੁਣ ਇਸ ਨੂੰ ਆਪਾਂ ਕੱਟਤਾ ਤੇ ਤੁਹਾਨੂੰ ਗੈਲਰੀ 'ਚ ਜਾ ਕੇ ਦਿਖਾਉਣੇ ਆ ਫੋਟੋ। ਆਪਣੀ ਫੋਟੋ ਸੇਵ ਹੋ ਚੁੱਕੀ ਆ। WhatsApp ਤੇ ਲਾਓ, Facebook ਤੇ ਪਾਓ, ਉਹ ਤੁਹਾਡੀ ਇੱਛਾ। ਫੋਟੋ ਦੀ ਲੁੱਕ ਬਹੁਤ ਘੈਂਟ ਆਉਂਦੀ ਆ ਤੇ ਐਡਿਟ ਕਰਨ ਤੇ ਫੋਟੋ ਦੀ ਕੁਆਲਿਟੀ ਵੀ ਡਾਊਨ ਨਹੀਂ ਹੁੰਦੀ। ਕਈ ਐਪਲੀਕੇਸ਼ਨ ਆਪਣੀਆਂ ਇਦਾਂ ਦੀਆਂ ਆਉਂਦੀਆਂ ਕਿ ਕੁਆਲਿਟੀ ਡਾਊਨ ਹੋ ਜਾਂਦੀ ਆ। ਇਸ ਐਪਲੀਕੇਸ਼ਨ ਦੇ ਵਿੱਚ ਕੋਈ ਵੀ ਕੁਆਲਿਟੀ ਨਹੀਂ ਡਾਊਨ ਹੁੰਦੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਗੋਲ ਜਿਹੜੀ ਰਾਊਂਡ ਸ਼ੇਪ ਦੇ ਵਿੱਚ ਆਪਾਂ ਫੋਟੋ ਤਿਆਰ ਕੀਤੀ ਆ। ਸਟਾਰਟ ਫਰੋਮ ਫੋਟੋ, ਜਿਹੜੀ ਫੋਟੋ ਦਾ ਆਪਾਂ ਬੈਕਗਰਾਉਂਡ ਰਿਮੂਵ ਕੀਤਾ ਸੀ, ਉਹੀ ਫੇਰ ਲੈ ਲਈ ਫੋਟੋ। ਜਦੋਂ ਐਡ ਕਰ ਲਈ ਫੋਟੋ ਤਾਂ ਨੀਚੇ ਜਦੋਂ ਜਾਓਗੇ ਫੋਟੋ ਰੂਮ ਦੇ ਵਿੱਚ ਤਾਂ ਬੈਕਗਰਾਉਂਡ ਆਉਂਦੇ ਆ ਜੀ। ਫੋਟੋ ਰੂਮ ਦੇ ਵਿੱਚ ਵੀ ਬੈਕਗਰਾਉਂਡ ਤੁਸੀਂ ਲਗਾ ਸਕਦੇ ਹੋ ਤੇ ਪਰ ਉਹਦੇ ਵਿੱਚ ਜਿਹੜੇ ਬੈਕਗਰਾਉਂਡ ਹੋਰ ਆ, ਇਹਦੇ ਵਿੱਚ ਬੈਕਗਰਾਉਂਡ ਹੋਰ ਆ। ਜਿੱਦਾਂ ਦੀ ਤੁਸੀਂ ਫੋਟੋ ਸਿਲੈਕਟ ਕਰੋਗੇ, ਜਿੱਥੇ ਸੈਟਿੰਗ ਕਰਨੀ ਆ, ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ।
ਠੀਕ ਹੈ ਜੀ, ਕੋਈ ਇਹਦੇ ਵਿੱਚ ਵੱਡੀ ਦਿੱਕਤ ਨਹੀਂ। ਜਿੱਦਾਂ ਦੇ ਤੁਸੀਂ ਦੇਖ ਸਕਦੇ ਹੋ, ਵੱਖੋ ਵੱਖਰੇ ਬੂਟਿਆਂ ਵਾਲੇ, ਫੁੱਲਾਂ ਵਾਲੇ, ਜੋ ਬੈਕਗਰਾਉਂਡ ਤੁਸੀਂ ਲਗਾਉਣੇ ਆ, ਉਹ ਤੁਸੀਂ ਫੋਟੋ ਰੂਮ ਦੇ ਵਿੱਚ ਵੀ ਲਾ ਸਕਦੇ ਹੋ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਪ੍ਰੋ ਵਾਲੇ ਆਪਾਂ ਸਿਲੈਕਟ ਨਹੀਂ ਕਰ ਸਕਦੇ, ਕਿਉਂਕਿ ਉਹ ਇੱਕ ਪੇਡ ਆ, ਉਸ ਨੂੰ ਆਪਾਂ ਨੂੰ ਖਰੀਦਣਾ ਪਊਗਾ। ਉਹ ਖਰੀਦ ਕੇ ਲਗਾ ਸਕਦੇ ਹਾਂ। ਇਹਦੇ ਵਿੱਚ ਵੀ ਫੋਟੋ ਵੱਡੀ, ਛੋਟੀ, ਟੇਢੀ, ਜਿੱਦਾਂ ਵੀ ਤੁਸੀਂ ਲਾਉਣੀ ਆ, ਲਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੇ ਤਰ੍ਹਾਂ ਦੇ ਆ। ਵਕਤ ਵਾਲਾ ਆਪਾਂ ਵੇਖਿਆ, ਥੋੜ੍ਹਾ ਜਿਹਾ ਪ੍ਰੋਸੈਸ ਲੈਂਦਾ, ਨੈਟ ਸਲੋ ਆ। ਤੁਸੀਂ ਬੈਠਿਆਂ ਲਈ ਕੋਈ ਵੀ ਫੋਟੋ ਇਹਦੇ ਵਿੱਚ ਲਾ ਕੇ ਫੇਸਬੁੱਕ ਤੇ ਪਾ ਸਕਦੇ ਹੋ, ਤਾਂ ਤੁਹਾਡੀ ਵੀਡੀਓ ਜਾਂ ਫੋਟੋ ਟ੍ਰੈਂਡਿੰਗ ਦੇ ਵਿੱਚ ਚੱਲੇਗੀ। ਤੁਸੀਂ ਦੇਖ ਸਕਦੇ ਹੋ ਰਾਊਂਡ ਸ਼ੇਪ ਵਿੱਚ ਅਨੇਕਾਂ ਹੀ ਕਲਰ ਰਾਊਂਡ ਸ਼ੇਪ 'ਚ ਇਹਦੇ 'ਚ। ਠੀਕ ਹੈ ਜੀ, ਜਿੰਨਾ ਨੀਚੇ ਕਰੋਗੇ, ਜਿੱਥੋਂ ਮਰਜ਼ੀ ਤੁਸੀਂ ਸਿਲੈਕਟ ਕਰ ਸਕਦੇ ਹੋ, ਬਸ ਪ੍ਰੋ ਵਾਲੇ ਨੂੰ ਛੱਡ ਕੇ। ਪ੍ਰੋ ਵਾਲਾ ਜਦੋਂ ਤੁਸੀਂ ਵੀ ਲਾਓਗੇ, ਉਹ ਤੁਹਾਨੂੰ ਬਾਏ ਕਰਨਾ ਪਊਗਾ, ਮੰਥਲੀ ਬਾਏ ਹੁੰਦਾ ਇਹ। ਠੀਕ ਹੈ ਜੀ, ਜੋ ਵੀ ਤੁਸੀਂ ਚਾਹੋ, ਜਿੱਥੇ ਵੀ ਤੁਸੀਂ ਚਾਹੋ, ਉਹ ਬੈਕਗਰਾਉਂਡ ਤੁਸੀਂ ਸਿਲੈਕਟ ਕਰ ਸਕਦੇ ਹੋ। ਆਪਣਾ ਨੈਟ ਸਲੋ ਹੋਣ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਸੋ ਇਸ ਲਈ ਅਸੀਂ ਮਾਫੀ ਮੰਗਦੇ ਹਾਂ ਜੀ ਵੀ ਵੀਡੀਓ ਲੰਮੀ ਹੋ ਜਾਂਦੀ ਆ। ਇਸ ਤਰੀਕੇ ਨਾਲ ਤੁਸੀਂ ਵਧੀਆ ਵੀਡੀਓ, ਵਧੀਆ ਫੋਟੋ edit ਕਰਕੇ ਫੋਟੋ ਦੀ ਵੀਡੀਓ ਬਣਾ ਸਕਦੇ ਹੋ। ਆਹ ਦੇਖੋ ਜੀ, ਲੱਕੜ ਵਾਲਾ ਬੈਕਗਰਾਉਂਡ, ਲੱਕੜ ਦੀ ਪਲਾਈ ਹੁੰਦੀ ਹੈ ਜਿਸ ਤਰ੍ਹਾਂ ਸਰਮਾਇਕਾ ਕਹਿ ਦਿੰਦੇ ਆ ਜਿਹਨੂੰ, ਉਹ ਬੈਕਗਰਾਉਂਡ ਵੀ ਇਹਦੇ ਵਿੱਚ ਹੈਗਾ ਜੀ, ਤੁਸੀਂ ਉਹ ਵੀ ਲਗਾ ਸਕਦੇ ਹੋ। ਬੈਕਗਰਾਉਂਡ ਸਿਲੈਕਟ ਕਰਨਾ, ਉਹ ਵੀ ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ, ਉੱਪਰ ਨੀਚੇ ਵੀ ਜਿੰਨਾ ਤੁਸੀਂ ਸਿਲੈਕਟ ਕਰਨਾ, ਉਹ ਤੁਹਾਡੀ ਮਰਜ਼ੀ ਹੈ ਜੀ। ਉਸ ਤੋਂ ਬਾਅਦ ਫਿਰ ਉਸੇ ਤਰੀਕੇ ਨਾਲ ਸੇਵ ਟੂ ਗੈਲਰੀ ਕਰ ਲੈਣਾ ਜੀ। ਇਹ ਫੋਟੋ ਵੀ ਆਪਣੀ ਗੈਲਰੀ ਦੇ ਵਿੱਚ ਸ਼ੋਅ ਹੋ ਜੂਗੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਪਹਿਲਾਂ ਵਾਲੀ ਵੀਡੀਓ ਜੋ ਆਪਾਂ ਪਾਈ ਸੀ, ਉਹ ਤੁਸੀਂ ਲਾਈਕ ਸ਼ੇਅਰ ਬਹੁਤ ਜ਼ਿਆਦਾ ਘੱਟ ਕੀਤੀ ਆ, ਇਸ ਲਈ ਦਿਲ ਖੁਸ਼ ਨਹੀਂ ਹੋਇਆ ਉਸ ਵੀਡੀਓ ਤੋਂ। ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤੁਸੀਂ। ਇਹ ਆਪਣਾ ਫੇਸਬੁੱਕ ਅਕਾਊਂਟ ਹੈ ਜੀ, ਦੱਬ ਕੇ ਸ਼ੇਅਰ ਕਰੋ, ਦੱਬ ਕੇ ਫੋਲੋ ਕਰੋ, ਤਾਂ ਅੱਗੇ ਤੋਂ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਲੈ ਕੇ ਅਸੀਂ ਤੁਹਾਡੇ ਕੋਲ ਹਾਜ਼ਰ ਹੁੰਦੇ ਰਹੀਏ। ਅਸੀਂ ਆਪਦਾ ਵਾਅਦਾ ਐਤਵਾਰ ਦਾ ਜੋ ਕੀਤਾ ਸੀ, ਨਿਭਾ ਚੁੱਕੇ ਹਾਂ। ਸੋ ਵੀਡੀਓ ਤੁਹਾਡੇ ਕੋਲੇ ਹਾਜ਼ਰ ਹੈ ਜੀ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ।